ਕਣਕ ਤਾਂ ਠੀਕ ਆ ਯਾਰ, ਰੇਰੂ ਪੂਰੀ ਕਰ ਦਗੇ। ਆ ਕੀ ਦਾ ਆ ਗਿਆ? ਹੈਲੋ, ਚੱਲ ਛੋਕਰਾ ਲਾ ਫੋਨ ਤਾਂ ਲਾ ਲਿਆ ਤੂੰ। ਨਹੀਂ ਮੈਂ ਅੱਜ ਲਾਉਂਦਾ ਫੋਨ ਤੈਨੂੰ। ਉਹ ਭੈਣ ਦੇ ਯਾਰ ਦੀ ਘਰੇ ਵੀ ਦੇਖ ਲਿਆ ਕਰ, ਇੱਕ ਹੀ ਜਾ ਕੇ ਬਹਿ ਨਹੀਂ ਜਦੋਂ ਵਗ ਜਾਨੀ ਆ। ਹੁਣ ਮੈਂ ਘਰੇ ਕਰਾਂ ਕਿ ਖੇਤ ਦਾ ਕਰਾਂ, ਪਹਿਲਾਂ ਮੈਨੂੰ ਐਂ ਦੱਸ। ਉਧਰੋਂ ਸਪਰੇਅ ਕਰਨ ਵਾਲੀ ਪਈ ਆ, ਰੇਹ ਹੈ ਨਹੀਂ ਕਿ ਰੇਹ ਸਿੱਟਣ ਵਾਲੀ ਪਈ ਆ ਕਣਕ 'ਚ। ਕੀ? ਅੱਛਾ ਠੀਕ ਆ, ਪੜਾ ਦੀਆਂ ਮੱਤ ਤੇਰੀ ਮਾਂ ਨੇ ਤੈਨੂੰ ਹੁਣ। ਅੱਛਾ ਛੋਟੇ ਨੂੰ ਅੱਡ ਕਰਦਾ ਫੇਰ ਆਏਗੀ। ਠੀਕ ਆ, ਸਰਕਾਰਾਂ ਨੇ ਤੁਹਾਨੂੰ ਦੇਤੀ ਖੁੱਲ ਭਾਈ, ਕਾਰਨ ਆਹੀ ਆ। ਜੇ ਸਰਕਾਰਾਂ ਤੁਹਾਡੇ ਤੇ ਨੱਥ ਪਾ ਕੇ ਰੱਖਣ ਨਾ, ਤੁਹਾਨੂੰ ਪਹਿਲ ਕਾਹਦੀ ਕਰਤੀ, ਤੁਸੀਂ ਤਾਂ ਜਮਾ ਸਿਰੀ ਚੜ ਗਈਆਂ। ਚੱਲ ਠੀਕ ਆ, ਆ ਕੋਈ ਨਾ ਕਰਦਾ ਹੀਲਾ, ਤੇਰਾ ਵੀ ਕਰਦਾ ਉਹਦਾ ਵੀ ਕਰਦਾ ਹੀਲਾ ਕੋਈ ਮੈਂ। ਠੀਕ ਆ ਚੰਗਾ, ਹੁਣ ਉਹਦੀ ਆਈ ਜਦੋਂ ਮੈਂ ਅੱਡ ਕਰਤਾ, ਓਨਾ ਚਿਰ ਆਈ ਨਾ। ਠੀਕ ਆ।
ਉਹ ਬਾਈ ਕਿਹਦੇ ਨਾਲ ਗੱਲ ਕਰਦਾ ਹੁੰਦਾ ਹੈ? ਪੁੱਛਦੇ ਆ। ਹੋਰ ਬਾਈ ਕਿਹਦੇ ਨਾਲ ਗੱਲ ਕਰਦਾ ਹੋਣਾ ਹੈ?
ਉਹ ਕੁਛ ਨਹੀਂ ਬਾਹਰ ਤੇਰੀ ਭਾਬੀ ਦਾ ਫੋਨ ਸੀ ਯਾਰ।
ਅੱਛਾ, ਕੀ ਕਹਿੰਦੀ?
ਕਹਿਣਾ ਕੀ ਆ, ਕਹਿੰਦੀ ਕਿ ਛੋਟੇ ਦੇ ਘਰਾਂ ਵਾਲੀ ਕੰਮ ਨਹੀਂ ਕਰਦੀ ਤੇ ਉਹ ਅੱਡ ਕਰ ਦੇ।
ਹਾਂ। ਅੱਛਾ। ਅੱਛਾ, ਅੱਡ ਕਰਨ ਨੂੰ ਕਹਿੰਦੀ ਆ?
ਹਾਂ, ਉਹਨਾਂ ਉਹ ਕਹਿੰਦੀ ਮੈਂ ਓਨਾ ਚਿਰ ਨਹੀਂ ਆਉਂਦੀ ਭਾਈ ਜਿੰਨਾ ਚਿਰ ਅੱਡ ਨਹੀਂ ਹੁੰਦੇ।
ਕਿਉਂ ਬਈ, ਹੁਣ ਸਾਡੇ 'ਚ ਕੀ ਹੋ ਗਿਆ? ਇਕੱਠੇ ਤਾਂ ਰਹਿੰਦੇ ਸੀ ਆਪਾਂ।
ਕੀ ਪਤਾ ਭਰਾਵਾ, ਤੀਵਿਆਂ ਨੇ ਤਾਂ ਬਸ ਘਰ ਜਾਣ ਵਾਲੇ ਕਰ ਰੱਖੇ ਨੇਗੇ, ਜਮਾਂ ਕਹਾਣੀ ਖਤਮ ਹੋਣ ਤੇ ਆ ਗਈ ਆਪਣੀ ਵੀ।
ਤੂੰ ਤਾਂ ਦਿਲ ਤੇ ਸੱਟ ਮਾਰੀ ਮੇਰੇ ਬਾਈ।
ਕਰਾਂ ਕੀ ਯਾਰ ਫਿਰ, ਹੁਣ ਦਿਲ ਤਾਂ ਮੇਰਾ ਵੀ ਨਹੀਂ ਕਰਦਾ ਵੀ ਤੈਨੂੰ ਅੱਡ ਕਹਿਦਾ ਵੀ ਅੱਡ ਹੋ ਜਾ।
ਹੁਣ ਇੱਕ ਖੋ ਜੰਮੇ ਆਪਾਂ ਤਾਂ ਬਾਈ, ਫਿਰ ਤੂੰ ਤਾਂ ਉਹੀ ਅੱਡ ਹੋਣ ਵਾਲੀ ਗੱਲ ਕਰਤੀ ਤੂੰ।
ਮੇਰੀ ਗੱਲ ਸੁਣ ਲੈ ਛੋਟੇ, ਜੀ ਤਾਂ ਮੇਰਾ ਵੀ ਨਹੀਂ ਕਰਦਾ ਭਰਾਵਾ ਵੀ ਮੈਂ ਤੈਨੂੰ ਐ ਕਹਦਾ ਵੀ ਅੱਡ ਹੋ ਜਾ।
ਹਾਂ।
ਮੇਰੀ ਵੀ ਮਜਬੂਰੀ ਆ, ਮੇਰੀ ਮਜਬੂਰੀ ਸਮਝ।
ਦੇਖ ਲੈ ਬਈ, ਫਿਰ ਉਹਦੀ ਮੰਨ ਲਾ, ਮੈਨੂੰ ਪਤਾ ਹੁੰਦਾ ਤੂੰ ਉਸੇ ਮਗਰ ਹੀ ਲੱਗੇਗਾ।
ਉਹਦੇ ਪਿੱਛੇ ਨਹੀਂ ਮੈਂ ਲੱਗਦਾ, ਮੈਨੂੰ ਕਰਨਾ ਔਤਾ ਕਿ ਘਰ ਵਸਾਉਣ ਦੀ।
ਫਿਰ ਹੁਣ ਘਰ ਫਿਰ ਬਸੀ ਦਾ ਜਾਂਦਾ ਆਪਾਂ, ਤੂੰ ਤਾਂ ਉਹਦੇ ਗੱਲਾਂ 'ਚ ਆਇਆ ਨਾ, ਹੁਣ ਤੀਵੀਆਂ ਦੇ ਗੱਲਾਂ 'ਚ ਕੌਣ ਹੁੰਦਾ ਹੁੰਦਾ ਹੈ?
ਮੇਰੀ ਗੱਲ ਸੁਣ ਲੈ, ਕੇਰਾਂ ਤੈਨੂੰ ਅੱਡ ਕਰ ਦੇਣਾ, ਫਿਰ ਆਪਾਂ ਦੇਖ ਦਿਆਂਗੇ। ਕੇਰਾਂ ਮੈਨੂੰ ਘਰ ਵਸਾ ਲੈਣ ਦੇ।
ਦੇਖ ਲੈ ਬਈ ਕਿਵੇਂ ਕਰਨਾ।
ਤੂੰ ਚੱਲ ਤੇ ਮੈਂ ਆਉਣਾ, ਅੱਗੇ ਲਾ ਬੈਠਾ, ਮੈਂ ਇੱਕ ਤਾਂ ਇਹਨੂੰ ਲੈ ਕੇ ਆਉਣਾ, ਇੱਕ ਹੋਰ ਚਾਰ ਬੰਦੇ ਹੋਰ ਲੈ ਲੈਣੇ ਆਪਾਂ ਤੇ ਵੰਡ ਵਡੇਰਾ ਕਰ ਲੈਣੇ ਭਰਾਵਾ। ਚੱਲ ਚੱਲੀਏ।
ਤੂੰ ਤਾਂ ਕਰਤੀ ਬਸ ਉਹੀ ਗੱਲ ਕੰਧਾਂ ਵਾਲੀ।
ਹਾਂ, ਕੰਜਰ ਦੇ ਬੁੜ ਬੁੜ ਕਿਵੇਂ ਕਰੀ ਜਾਂਦੇ ਦੋਨੇ ਭਾਈ ਓਏ। ਇੱਕ ਉਰਾਂ ਤੁਰ ਪਿਆ, ਇੱਕ ਪਰਾਂ ਤੁਰ ਪਿਆ। ਚੱਲ ਦੇਖਦੇ ਆਂ, ਉਰੇ ਹੀ ਆਉਂਦਾ।
ਆ ਬੈਠਾ ਗੇਲਾ ਕਰਦਾ ਇਹਦੇ ਨਾਲ ਗੱਲ।
ਉਹ ਕਿਵੇਂ ਆ ਗੇਲਿਆ?
ਓਏ ਠੀਕ ਹੈ ਠੀਕ ਹੈ, ਆ ਜਾ ਆ ਜਾ। ਕਿਵੇਂ ਬੁੜਬੁੜ ਕਰੀ ਕਰਦੇ ਫਿਰਦੇ ਹੋ?
ਉਹ ਕੁਛ ਨਹੀਂ ਯਾਰ, ਪੰਗਾ ਪੈ ਜਾਂਦਾ ਜਾਣ ਨੂੰ, ਭੈਣ ਚੋਦ ਦਾ ਸਿਆਪਾ ਹੋ ਰਿਹਾ ਹੈਗਾ।
ਕਾਹਦਾ ਸਿਆਪਾ ਹੋ ਗਿਆ ਓਏ? ਖੈਰ ਹੈ?
ਉਹ ਮੈਂ ਤੈਨੂੰ ਦੱਸਿਆ ਨਾ, ਮੇਰੇ ਘਰ ਵਾਲੀ ਨੂੰ ਫੋਨ ਲਾ ਅੱਜ ਆ ਗਿਆ।
ਹੂੰ।
ਦਸ ਦਿਨ ਹੋ ਗਏ ਜਵਾਕਾਂ ਦਾ ਬਹਾਨਾ ਮਾਰ ਕੇ ਨਾ ਬਾਗੀ ਪੇਕੀ, ਅੱਗੇ ਛੁੱਟੀਆਂ ਨੇ।
ਅੱਛਾ ਅੱਛਾ।
ਮੈਂ ਕਿਹਾ ਚੱਲ ਜਾ ਆਇਓ। ਅੱਜ ਪਹਿਲਾਂ ਮੈਨੂੰ ਐ ਸਲਾਹ ਸੀ ਵੀ ਆਪ ਲਾਊਂ ਫੋਨ, ਚੱਲ ਇੰਨੇ ਆ ਗਿਆ, ਮੈਂ ਖੇਤ ਹੀ ਗੇੜਾ ਮਾਰਨ ਆਇਆ ਜਦੋਂ।
ਹਾਂ। ਅੱਛਾ।
ਹੋਰ ਸਿਆਪਾ ਪੈ ਗਿਆ, ਕਹਿੰਦੀ ਅੱਡ ਹੋ ਛੋਟੇ ਨਾਲੋਂ, ਮੈਂ ਫੇਰ ਆਊਂ।
ਕਾਹਦਾ? ਅੱਛਾ ਅੱਛਾ।
ਤੂੰ ਐ ਕਰ ਯਾਰ, ਮੈਂ ਤਾਂ ਤੇਰੇ ਕੋਲੇ ਆਇਆ ਸੀ, ਖੜਾ ਹੋ ਵੀ ਬਣ ਕੇ ਸਾਡੇ ਭਾਂਡੇ ਅੱਡ ਕਰਾ।
ਓਏ ਭਰਾਵਾ, ਐਡਾ ਛੋਤੀ ਕਾਹਨੂੰ ਇਹ ਜਿਹਾ ਐਕਸ਼ਨ ਲੈਣਾ ਯਾਰ ਤੂੰ?
ਕੀ ਕਰਾਂ ਫਿਰ?
ਇਹ ਤਾਂ ਭਾਂਤ ਭਾਂਤ ਦੀ ਲੱਕੜੀ ਵਾਲਾ ਕੰਮ ਹੋਇਆ ਪਿਆ ਜਨਾਨੀਆਂ ਦਾ ਤਾਂ। ਇਹ ਕਾਹਨੂੰ ਕੱਟਦੀਆਂ ਹੁੰਦੀਆਂ ਨੇ, ਭਾਵੇਂ ਦੀ ਭੈਣਾਂ ਭੈਣਾਂ ਹੋਣ, ਭਾਵੇਂ ਦੀ ਦੂਰ ਦਰਾਡੇ ਦੀਆਂ ਹੋਣ, ਇਹ ਤਾਂ ਸੌ ਚੋਂ ਇੱਕ ਅੱਧੀ ਕੱਟਦੀ ਐ। ਜੇ ਤੂੰ ਹੁਣ ਅੱਡ ਹੋ ਗਿਆ, ਕੰਜਰ ਦਾ ਤੁਹਾਡਾ ਭਾਂਜਾਂ ਚ ਕਿੰਨੀ ਛੋਟੀ ਬਣੀ ਆ, ਉਸ ਸਮੇਂ ਬਖਾਂਤ ਪੈ ਜੂਗਾ, ਮੁੜ ਕੇ ਵਿਹੜੇ ਚ ਕੰਧ ਨਿਕਲੂਗੀ, ਹੌਲੀ ਹੌਲੀ ਦਿਲਾਂ ਚ ਨਿਕਲ ਜੂ, ਬਾਹਲੀ ਦੂਰ ਗੱਲ ਜਾਊ।
ਹਾਂ,
ਤੂੰ ਇਹ ਵੱਡਾ ਹੈਗਾ, ਸਿਆਣਾ ਹੋ ਕੇ ਤੂੰ ਟਕਿਆ ਲਾ ਕਿਨਾਂ ਸੱਸ ਸਹੁਰੇ ਨਾਲ ਗੱਲ ਕਰਕੇ ਇਹਨੂੰ ਲਿਆ, ਕਹਦੇ ਭਾਈ ਜੇ ਕੋਈ ਕਸੂਰ ਹੋਇਆ ਮੈਂ ਗਾਹਾਂ ਵਾਸਤੇ ਘੂਰੂ ਉਹਨਾਂ ਨੂੰ।
ਜੀ ਤਾਂ ਮੇਰਾ ਵੀ ਨਹੀਂ ਕਰਦਾ ਭਾਈ ਛੱਡਣ ਨੂੰ, ਕੀ ਕਰਾਂ ਫਿਰ, ਹੁਣ ਮਜਬੂਰੀ ਹੈਗੀ।
ਹਾਂ। ਓਏ ਬਸ ਉਹੀ ਗੱਲ ਹੈ ਯਾਰ, ਭੈਣ ਚੋਦੀਆਂ ਔਰਤਾਂ ਨੇ ਤਾਂ ਸਰਕਾਰ ਵੀ ਥੱਲੇ ਲਾ ਰੱਖੀ ਐ, ਆਪਣੇ ਵਰਗੇ ਕਿਵੇਂ ਥੱਲੇ ਲੱਗਣਗੇ ਯਾਰ?
ਇਹ ਅਸਲ ਕਸੂਰ ਆ ਨਾ ਜਿਹੜਾ ਕ- ਸਰਕਾਰਾਂ ਦਾ ਕਸੂਰ ਆ।
ਸਰਕਾਰਾਂ ਦਾ ਕਸੂਰ ਐ।
ਜੇ ਹੁਣ ਐ ਕਿ ਇੱਥੇ ਇਹਨਾਂ ਨੂੰ ਪਹਿਲ ਦੇਤੀ, ਜੇ ਇਹ ਜੱਜ ਤੇ ਵਕੀਲ ਇਹਨਾਂ ਦਾ ਪੱਖ ਨਾ ਕਰਨ, ਬੰਦਾ ਕਿੰਨੀ ਸਹੀ ਆ।
ਹਾਂ ਹਾਂ, ਕਿੰਨੀ ਸਹੀ ਐ,
ਮੇਰੇ ਸਾਲੇ ਜੱਜ ਉਹਨੂੰ ਵੀ ਮਾੜਾ ਠਹਿਰਾ ਦਿੰਦੇ ਨੇ।
ਸਹੀ ਗੱਲ ਐ। ਇਹ ਤਾਂ ਭਰਾਵਾ ਰੱਬ ਹੀ ਰੱਖੇ ਬਸ।
ਇਹਦਾ ਮਾਂ ਵਾਲੇ ਦੇ ਅੱਖਾਂ ਤੇ ਥੁੱਕ ਲਾ ਲੈਣਾ ਤੀਵੀਂ ਨੇ, ਬਸ ਉਸੇ ਤੇ ਵੀ ਬਣ ਕੇ ਬਹਿ ਜਾਂਦੇ ਨੇ।
ਹੂੰ। ਉਹ ਜਿਹੜੀ ਇਹ ਜਿਹੀਆਂ ਤੀਵੀਆਂ ਨੇ ਨਾ, ਉਹ ਲੋਕਾਂ ਦੀਆਂ ਗੱਲਾਂ ਚ ਆਉਂਦੀਆਂ ਨੇ। ਮੈਂ ਤਾਂ ਭੈਣੇ ਅੱਡ ਹੋ ਕੇ ਸਾਰਾ ਕੁਝ ਬਣਾ ਲਿਆ, ਬਣਦਾ ਬੁਣਦਾ ਕੁਛ ਨਹੀਂ ਡੂਢ ਕਿੱਲੇ ਨਾਲ।
ਹੁਣ ਤੂੰ ਐ ਲਾ ਲਾ, ਆਪਣੇ ਕਿੰਨੇ ਅੱਡ ਹੋਏ ਨੇਗੇ, ਜਿਹਦਾ ਇਕੱਠ ਆ, ਇਕੱਠ 'ਚ ਸਾਰਾ ਕੁਝ ਬਣ ਗਿਆ।
ਹਾਂ ਹਾਂ।
ਅੱਡ 'ਚ ਮੁੜ ਕੇ ਨਾ ਕੌਲੀ ਵੀ ਨਹੀਂ ਬਣਦੀ।
ਅੱਡ ਚ ਨਹੀਂ ਕੋਈ ਬਣਦਾ, ਉਹੀ ਚੁੱਲ੍ਹਾ ਚੌਂਕਾ ਹੀ ਚੱਲਦਾ ਹੈਗਾ। ਮੈਂ ਤੈਨੂੰ ਦੱਸਾਂ, ਕਿਤੇ ਭੁਲੇਖੇ ਚ ਨਾ ਰਹਿ ਜੀ, ਅੱਡ ਉੱਡ ਨਾ ਹੋ ਜੀ, ਬਰਿਆਲਾ ਚੁੱਪ ਕਰਕੇ ਤੂੰ ਦੋ ਗਾਲਾਂ ਉਹਨੂੰ ਦੇ ਦੇ, ਦੋ ਉਹਨੂੰ ਦੇ ਦੇ।
ਚੱਲ ਤੂੰ ਮੇਰੀਆਂ ਅੱਖਾਂ ਖੋਲਤੀਆਂ ਭਰਾਵਾ, ਤੇ ਜਾ ਕੇ ਮੈਂ ਛੋਟੇ ਨੂੰ ਕਹਿਣਾ ਆਉਣਾ ਹੂ ਆਜੂ, ਨਹੀਂ ਭੈਣ ਦਾ ਚਲਾਵੇ ਨਕੜਾ ਉਹਦੀ ਦਾ।
ਹਾਂ। ਹੂੰ। ਹਾਂ, ਨਾਕੜਾ ਭਾਈ ਭੂਈ ਨਹੀਂ ਮੁੜ ਕੇ ਮਿਲਦੇ, ਕਿ ਅੱਡ ਤਾਂ ਹੋ ਜਾਏਗਾ ਤੂੰ।
ਚੱਲ ਠੀਕ ਆ,
ਇੱਥੇ ਕਿਹੜਾ ਜੱਗ ਤੇ ਵਾਰ-ਵਾਰ ਆਉਣਾ। ਠੀਕ ਹੈ, ਚੰਗਾ ਚੰਗਾ।
ਚੱਲ ਠੀਕ ਆ, ਚੰਗਾ ਫਿਰ। ਅੱਖਾਂ ਖੋਲਦੇ ਮੇਰੀਆਂ ਤੂੰ ਭਰਾਵਾ।
ਮੇਰੀ ਗੱਲ ਪੱਲੇ ਬੰਨ੍ਹ ਲਾ, ਤੂੰ ਸਾਂਭ ਲਾ ਪਰਿਵਾਰ ਚੁੱਪ ਕਰਕੇ। ਇਹ ਤਾਂ ਐਂ ਹੁੰਦੀਆਂ ਨੇ, ਇਹ ਤਾਂ ਕੱਲ ਮਸਲੀਆਂ ਭਾਲਦੀਆਂ ਨੇ ਵੀ ਦੋ ਕੌਲੀਆਂ ਸਾਨੂੰ ਮਾਂਜਣੀਆਂ ਪੈਣ ਤੇ ਦੋ ਕੌਲੀਆਂ ਬਸ ਸਾਨੂੰ ਰੱਖਣੀਆਂ ਪੈਣ। ਮੱਝ ਹੋਵੇ ਨਾ ਤੇ ਧਾਰ ਕੱਢਣੀ ਨਾ ਪਵੇ, ਗੋਹਾ ਸਿੱਟਣਾ ਨਾ ਪਵੇ, ਦਹੀਂ ਤੇ ਲੱਸੀ ਹੋਵੇ। ਅੱਜ ਕੱਲ੍ਹ ਦੀਆਂ ਤਾਂ ਐਂ ਭਾਲਦੀਆਂ।